ਇਹ ਹਵੇਲੀਆਂ ਦੋਸਤੋ 100 ਸਾਲ ਤੋਂ ਵੱਧ ਪੁਰਾਣੀਆਂ ਨੇ ਤੇ ਪੰਜਾਬੀ ਸਿੰਗਰ labh heera ਵੀ ਇਹਨਾਂ ਹਵੇਲੀਆਂ ਵਿੱਚ ਰਹਿੰਦਾ ਰਿਹਾ। ਦੋਸਤੋ, 1920-21 ਵਿੱਚ ਬਣੀ ਇਹ haveli ਅੱਜ ਵੀ ਪੂਰੀ ਤਰ੍ਹਾਂ ਕਾਇਮ ਹੈ। ਤੇ ਆਜੋ ਅੰਦਰ ਚੱਲਦੇ ਆਂ, ਦਿਖਾਉਂਦੇ ਆ। ਪਹਿਲਾਂ ਤੁਸੀਂ ਚਗਾਠਾਂ ਦੇਖੋ ਜਿਹੜੀਆਂ ਇਸ ਦੀਆਂ ਬਣੀਆਂ ਹੋਈਆਂ ਨੇ। ਆਹ ਦੇਖੋ, ਸਾਰਾ ਜਿਹੜਾ ਲੱਕੜ ਦੇ ਨਾਲ ਇਹ haveli ਬਣੀ ਹੋਈ ਹੈ ਤੇ ਜਿਹੜੀਆਂ ਚਗਾਠਾਂ ਨੇ ਬਾਹਰ ਕਹਿ ਦਈਏ ਹੈ ਨਾ ਵੀ ਪੂਰੇ ਅੱਜ ਵੀ ਪੂਰੇ ਮਜ਼ਬੂਤ ਨੇ। 100 ਸਾਲ ਤੋਂ ਵੱਧ ਹੋ ਗਏ ਜਿਹੜੀ ਇਸ haveli ਬਣੀ ਨੂੰ। ਤੇ ਅੰਦਰ ਕੀ ਕੀ ਸਮਾਨ ਹੈ ਜਿਹੜਾ ਉਸ ਵੇਲੇ ਦਾ ਪਿਆ, ਤੇ ਆਜੋ ਤੁਹਾਨੂੰ ਦਿਖਾਉਣੇ ਆਂਗੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਜਿਹੜਾ ਰਸਤਾ ਹੈ, ਇਹ ਜਾਂਦਾ ਹੈ haveli ਦੇ ਉੱਪਰ, ਹੈ ਨਾ। ਤਾਂ ਇੱਧਰ ਦੇਖ ਲਓ ਤੁਸੀਂ, 100 ਸਾਲ ਪੁਰਾਣੀ ਜਿਹੜੀ ਤਕਰੀਬਨ 107-8 ਸਾਲ ਪੁਰਾਣੀ ਜਿਹੜੀ ਆ haveli ਆ। ਚਗਾਠਾਂ ਦੇਖ ਲਓ, ਹੈ ਨਾ, ਬਿਲਕੁਲ ਜਿਹੜੀਆਂ ਪੁਰਾਣੀਆਂ, ਪਰ ਅੱਜ ਵੀ ਉਸੇ ਤਰ੍ਹਾਂ ਮਜ਼ਬੂਤ ਨੇ। ਹਾਲਾਂਕਿ ਜਿਹੜੇ ਪਰਲੇ ਵਾਰ ਨੇ ਉਹ ਦੁਬਾਰਾ ਬਣਵਾਏ ਗਏ ਨੇ। ਜਿਹੜੀਆਂ ਆਹ ਤੁਸੀਂ ਚਗਾਠਾਂ ਵੇਖੀਆਂ ਨੇ, ਇਹ 100 ਸਾਲ ਤੋਂ ਵੱਧ ਪੁਰਾਣੀਆਂ ਨੇ। ਉੱਪਰ ਦੀ ਗੱਲ ਕਰੀਏ, ਉਹੀ ਜਿਹੜੀਆਂ ਬਾਲਿਆਂ ਦੀਆਂ ਕੜੀਆਂ ਦੀਆਂ ਛੱਤਾਂ ਨੇ, ਪਰ ਉਹ ਕੜੀਆਂ ਜਿਹੜੀਆਂ ਮਜ਼ਬੂਤ ਨੇ। ਗਾਡਰ ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਜਿਹੜਾ ਮਜ਼ਬੂਤੀ ਦੇ ਨਾਲ ਬਣਾਇਆ ਹੈਗਾ। ਤਾਂ ਆਹ ਦੇਖੋ ਬਈ ਜੀ, ਇਸ ਤਰੀਕੇ ਨਾਲ ਉਦੋਂ ਜਿਹੜੀਆਂ ਹਵੇਲੀਆਂ ਬਣਦੀਆਂ ਸੀ। ਗੱਲ ਕਰੀਏ ਕੀਮਤ ਦੀ ਵੀ ਉਸ ਵੇਲੇ ਕਿੰਨੀ ਕੁ ਕੀਮਤ ਵਿੱਚ ਬਣ ਗਈ ਸੀ ਨਾ। ਆਹ ਦੇਖੋ, ਜਿਹੜੀ haveli ਇੱਧਰਲੇ ਪਾਸੋਂ ਆਪਾਂ ਨਹੀਂ ਜਾ ਸਕਦੇ। ਤੇ ਆਹ ਜਿਹੜੀਆਂ ਪੌੜੀਆਂ ਨੇ, ਪੌੜੀਆਂ ਦੇ ਅੱਗੇ ਇੱਕ ਡੰਡਾ ਲਾਇਆ ਹੁੰਦਾ ਸੀ ਪਹਿਲਾਂ ਖੁਰਨ ਤੋਂ, ਹੈ ਨਾ, ਵੀ ਪੌੜੀਆਂ ਜਿਹੜੀਆਂ ਆ ਢਹਿਣ ਨਾ, ਖੁਰਨ ਨਾ, ਤਾਂ ਕਰਕੇ ਇੱਕ ਜਿਹੜਾ ਡੰਡਾ ਪਹਿਲਾਂ ਲਾਇਆ ਹੁੰਦਾ ਸੀ। ਤੇ ਆਪਾਂ haveli ਦੇ ਉੱਪਰ ਆ ਗਏ, ਇੱਥੋਂ ਤੁਹਾਨੂੰ haveli ਦਿਖਾਉਂਦੇ ਆ ਇੱਧਰਲੇ ਪਾਸੋਂ। ਹਾਲਾਂਕਿ ਜਿਹੜੀ ਇਹ haveli ਹੈ ਢਹਿ ਗਈ ਥੋੜੀ ਜੀ। ਆਹ ਦੇਖੋ, ਇੱਧਰਲੇ ਪਾਸੋਂ ਜਿਹੜੀ ਇਹ haveli ਢਹਿ ਗਈ ਹੈ ਤੇ ਇੱਧਰਲੇ ਪਾਸੇ ਜਿਹੜਾ ਇਹਦਾ ਮੇਨ ਗੇਟ ਹੈ, ਪੂਰੀ ਤਰ੍ਹਾਂ ਜਿਹੜਾ ਮਤਲਬ ਉਸ ਤਰੀਕੇ ਨਾਲ ਜਦੋਂ ਡਿਜ਼ਾਈਨ ਪੈਂਦੇ ਸੀ ਉਹ ਡਿਜ਼ਾਈਨ ਪਾਏ ਹੋਏ ਸੀ, ਪਰ ਜਿਹੜੀ haveli ਟੁੱਟਦੀ ਜਾ ਰਹੀ ਹੈ ਕਿਉਂਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ ਨਾ haveli ਬਣੀ ਨੂੰ। ਤੇ ਆਹ ਜਿਹੜੀਆਂ ਲੱਕੜ ਦੀਆਂ ਤੁਸੀਂ ਵੇਖ ਰਹੇ ਹੋ ਮੂਹਰੇ ਆ, ਇਹ ਪਹਿਲਾਂ ਲਾਈਆਂ ਜਾਂਦੀਆਂ ਸੀ। ਤੁਸੀਂ ਵੇਖਿਆ ਹੋਣੀਆਂ ਪੁਰਾਣੀਆਂ ਹਵੇਲੀਆਂ ਦੇ ਵਿੱਚ ਪੌੜੀਆਂ ਇਕਸਾਰ ਕਰਨ ਵਾਸਤੇ, ਸਹੀ ਦਿਸ਼ਾ ਵਿੱਚ ਕਰਨ ਵਾਸਤੇ ਇਹ ਲਾਈਆਂ ਜਾਂਦੀਆਂ ਸੀ। ਤੇ ਇੱਕ ਹੋਰ ਫਾਇਦਾ, ਜਿਹੜੀਆਂ ਇਹਦੇ ਨਾਲ ਖੁਰਦੀਆਂ ਨਹੀਂ ਸੀਗੀਆਂ। ਤਾਂ ਆਹ ਦੇਖੋ ਦੋਸਤੋ, ਜਿਹੜੀਆਂ ਪੁਰਾਣੀਆਂ ਚਗਾਠਾਂ ਦਿਖਾਈਏ ਤੁਹਾਨੂੰ, ਇਹ ਬਾਰਾਂ ਨੂੰ ਜਿਹੜੇ 100 ਸਾਲ ਤੋਂ ਵੱਧ ਹੋ ਗਏ। ਤੇ ਹੋਰ ਜਿਹੜਾ ਜਿੰਨਾ ਵੀ haveli ਵਿੱਚ ਸਾਰਾ ਫਰਨੀਚਰ, ਲੱਕੜ ਲੱਗੀ ਹੋਈ ਹੈ ਉਸ ਵੇਲੇ, ਤਾਂ ਤਕਰੀਬਨ ਉਦੋਂ ਗੱਲ ਕਰੀਏ ਵੀ 50,000 ਵਿੱਚ ਜਿਹੜੀ ਇਹ haveli ਤਿਆਰ ਹੋ ਗਈ ਸੀ। ਇਹ ਅੱਜ ਇਸ haveli ਦੀ ਕੀਮਤ ਦਾ ਪਤਾ ਕਰੀਏ, ਨਾਲੇ ਸਾਰੀ ਟੁੱਟ ਚੁੱਕੀ ਹੈ, ਤਾਂ ਤਕਰੀਬਨ 70 ਲੱਖ ਰੁਪਇਆ ਜਿਹੜਾ ਇਸ haveli ਦਾ ਆਪਾਂ ਕਹਿ ਦਈਏ ਰੇਟ ਹੈਗਾ, ਕਿਉਂਕਿ ਜਗ੍ਹਾ ਦੇ ਵੀ ਜਿਹੜੇ ਮੁੱਲ ਵੱਧ ਗਏ ਨੇ। ਹਾਲਾਂਕਿ haveli ਦਾ ਸਮਾਨ ਤਾਂ ਕੋਈ ਇੰਨਾ ਮਹਿੰਗਾ ਨਹੀਂ, ਪਰ ਦੋਸਤੋ ਜਗ੍ਹਾ ਦਾ ਜਿਹੜਾ ਰੇਟ ਕਹਿ ਦਈਏ ਵੀ ਆਪਾਂ ਬਹੁਤ ਜ਼ਿਆਦਾ ਵੱਧ ਚੁੱਕਿਆ ਨਾ। ਆਹ ਦੇਖੋ, ਬਾਹਰ ਦੀ ਤਰ੍ਹਾਂ ਜਿਹੜਾ ਬਾਹਰੋਂ ਜਿਹੜਾ ਮੈਂ ਤੁਹਾਨੂੰ ਦਿਖਾ ਦਾਂ, ਜਾਲੀਆਂ ਜਿਹੜੀਆਂ ਸਪੈਸ਼ਲ ਲਾਈਆਂ ਹੋਈਆਂ ਨੇ ਉਸ ਤਰੀਕੇ ਦੇ 100 ਸਾਲ ਪਹਿਲਾਂ ਜਿਹੜੇ ਡਿਜ਼ਾਈਨ ਹੁੰਦੇ ਸੀਗੇ। ਆ ਉੱਪਰ ਸਾਰਾ ਤੁਸੀਂ ਜਿੰਨਾ ਵੀ ਵੇਖ ਰਹੇ ਹੋ ਫਰੇਮ 'ਚ ਆ ਲੱਕੜ ਲਾਈ ਹੋਈ ਹੈ ਨਾ, ਸਾਰੇ ਪਾਸੇ ਜਿਹੜੀ ਲੱਕੜ ਲਾਈ ਹੋਈ ਹੈ, ਇਹ ਬਾਲਿਆਂ ਦੀਆਂ ਛੱਤਾਂ ਜੀ। ਤੇ ਉਸ ਵੇਲੇ ਜਿਹੜੇ ਗਾਡਰ ਨੇ ਉਹ ਪੂਰੀ ਤਰ੍ਹਾਂ ਮਜ਼ਬੂਤ ਹੁੰਦੇ ਸੀ। ਜਿਹੜੀਆਂ ਕੜੀਆਂ ਨੇ, ਅੱਜ ਦੀਆਂ ਕੜੀਆਂ ਵੇਖ ਲਓ, ਬਿਲਕੁਲ ਹਲਕੀਆਂ ਨੇ। ਤੇ ਆਜੋ ਗੱਲ ਕਰਦੇ ਹਾਂ ਆਪਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
haveli ਆਪਣੀ ਹੈ ਜੀ ਇਹ?
ਹਾਂਜੀ, ਆਪਣੀ ਹੈ ਜੀ।
ਕਿੰਨੇ ਸਾਲ ਪੁਰਾਣੀ ਹੈ ਜੀ?
ਇਹ 100 ਸਾਲ ਪੁਰਾਣੀ ਹੈ ਜੀ।
100 ਸਾਲ ਪੁਰਾਣੀ?
ਹਾਂਜੀ।
ਅੰਗਰੇਜ਼ਾਂ ਤੋਂ ਪਹਿਲਾਂ ਦੀ ਬਣੀ ਹੋਈ ਹੈ?
ਅੰਗਰੇਜ਼ਾਂ ਤੋਂ ਪਹਿਲਾਂ ਦੀ ਜੀ।
ਅੱਛਾ, ਕਿੰਨਾਂ ਨੇ ਬਣਾਈ ਸੀ ਇਹ?
ਇਹ ਆਪਣੇ ਲਾਲਾ ਭੂਰੀਆ ਮਲ ਪਰਮੇਸ਼ਰੀ ਦਾਸ।
ਅੱਛਾ ਜੀ।
ਹਾਂਜੀ।
ਤੇ ਅੱਜ ਵੀ ਪੂਰੀ ਸੰਭਾਲ ਕਰੀ ਹੋਈ ਹੈ?
ਹਾਂਜੀ, ਹਾਂਜੀ।
ਅੱਛਾ, ਕਿਹੜਾ ਏਰੀਆ ਵੱਜਦਾ ਜੀ ਇਹ?
ਇਹ ਪੁਰਾਣੀ ਮੰਡੀ ਜੀ।
ਬੁਢਲਾਡੇ ਦੀ?
ਬੁਢਲਾਡਾ ਪੁਰਾਣੀ।
ਅੱਛਾ, ਇੱਕ ਇੱਥੇ ਸ਼ੇਰਾਂ ਵਾਲੀ haveli ਹੁੰਦੀ ਸੀ ਕਹਿੰਦੇ, ਜਿੱਥੇ labh heera ਰਿਹਾ ਕਰਦਾ ਸੀ।
ਹਾਂਜੀ, ਉਹ ਚੌਂਕ 'ਚ ਰਹਿ ਗਈ ਜੀ।
ਚੌਂਕ 'ਚ?
ਹਾਂਜੀ।
ਉਹ ਹੈਗੀ ਹੈ ਜੀ haveli ਹੁਣ?
ਉਹ ਢਹਿ ਢੂਹ ਗਈ ਸਾਰੀ।
ਉਹ ਢਹਿ ਤੀ ਜੀ।
ਦੁਕਾਨਾਂ ਬਣ ਗਈਆਂ।
ਅੱਛਾ ਜੀ, ਠੀਕ ਹੈ ਜੀ। ਤੁਸੀਂ ਨਹੀਂ ਸੋਚਿਆ ਵੀ ਆਪਾਂ ਇਹ ਢਾਹ ਕੇ ਨਵਾਂ ਮਕਾਨ ਬਣਾ ਲਈਏ?
ਹਾਂ, ਸੋਚਿਆ ਤਾਂ ਹੈਗਾ, ਹੁਣ ਸਾਰੀ haveli ਪਹਿਲਾਂ ਇਕੱਠੀ ਹੈ ਸਾਡੀ ਸਾਰੀ ਸੀ ਇਹ।
ਅੱਛਾ ਜੀ।
ਇੱਥੋਂ ਤੱਕ ਧੁਰ ਤੱਕ ਗਾਂਹ ਤੱਕ ਹੈ ਜੀ ਇਹ। ਅੱਛਾ। ਇਹ ਹੁਣ ਵੰਡੇ ਪੈਣ ਕਰਕੇ ਨਾ ਆਪਦੀ ਆਪਦੀ ਜਿਹੜੀ ਆ ਗਈ ਹਿੱਸੇ ਦੇ ਵਿੱਚ।
ਠੀਕ ਹੈ ਜੀ।
ਉਹ ਸਾਰੀ ਆਪਦੇ ਆਪਦੇ ਨੇ ਬਣਾ ਲਈ। ਅਸੀਂ ਵੀ ਹੁਣ ਸੋਚ ਰਹੇ ਹਾਂ।
ਅੱਛਾ ਜੀ।
ਮਹੀਨੇ 20 ਦਿਨ ਚ ਇਹਨੂੰ ਢਾਹ ਕੇ ਦੁਬਾਰਾ ਨਵੀਂ ਬਣਾਵਾਂਗੇ।
ਊਂ ਤਾਂ ਪੁਰਾਣੀ ਵਿਰਾਸਤ ਹੈ ਇੱਕ ਤਰ੍ਹਾਂ ਦੀ, ਹੈ ਨਾ, ਵੀ ਜੇ ਰੱਖੀ ਜਾਵੇ, ਪਰ ਡਿੱਗੀ ਜਾਂਦੀ ਹੈ, ਉਹਦਾ ਫਾਇਦਾ ਵੀ ਨਹੀਂ ਕੋਈ।
ਤੀਜੀ ਮੰਜ਼ਿਲ ਲਾ ਤੇ ਜੀ ਆਪ ਜੀ, ਡਿੱਗਦੀ ਭੋਰਾ ਨਹੀਂ।
ਅੱਛਾ ਜੀ।
ਡਿੱਗਦੀ ਇੰਨੀ ਨਿਊ ਦਾ ਕੰਧਾਂ ਦੇਖੋ ਕਿੱਡੇ ਕਿੱਡੇ ਨੇ ਜੀ ਆ।
ਠੀਕ ਹੈ ਜੀ।
3-3, 4-4 ਫੁੱਟੀਆਂ ਕੰਧਾਂ ਨੇ ਜੀ।
ਇਹ ਉਸ ਟਾਈਮ ਕਿੰਨੇ ਕੁ ਰੁਪਏ 'ਚ ਤਿਆਰ ਹੋ ਗਈ ਸੀ?
ਉਸ ਟਾਈਮ ਦਾ ਕਿਹੜੇ ਪੈਸੇ ਲੱਗਦਾ ਜੀ, ਮੁਸਲਮਾਨ ਸੀ, 1 ਰੁਪਿਆ ਇੱਕ ਧੇਲਾ ਲਿਆ ਕਰਦੇ, ਇੱਕ ਪੈਸਾ, ਡਬਲ ਪੈਸਾ।
ਅੱਛਾ, ਵੀ ਹੁਣ ਆਈਡੀਆ?
ਜਿਵੇਂ ਬਜ਼ੁਰਗ ਦੱਸਦੇ ਨੇ।
ਆਈਡੀਆ ਕਿੰਨਾ ਕੁ ਹੋਵੇ ਵੀ ਕਿੰਨੇ ਕੁ ਰੁਪਏ ਲੱਗੇ ਹੋਣੇ ਉਸ ਵੇਲੇ?
ਪਹਿਲਾਂ ਉਹਨਾਂ ਟਾਈਮਾਂ ਦੇ ਵਿੱਚ ਤਾਂ 50,000 ਸਾਰਾ ਕੁਝ ਬਣ ਜਾਂਦਾ ਸੀ।
ਅੱਛਾ, 50,000 ਚ ਬਣ ਗਈ ਸੀ।
ਹਾਂਜੀ, ਹਾਂਜੀ।
ਤੇ ਅੱਜ ਕਿੰਨੀ ਕੁ ਕੀਮਤ ਹੋਊਗੀ ਇਹਦੀ?
ਇਹਦੀ ਕੀਮਤ ਅੱਜ ਤਾਂ ਜੇ ਵੇਚੀ ਆਪਾਂ ਮੁੱਲ ਇਸ ਨੂੰ ਆਹ ਇਕੱਲੇ ਕਾਰਨਰ ਨੂੰ ਆਪਣੇ ਨੂੰ।
ਹਾਂਜੀ।
ਹਾਂਜੀ, 70 ਲੱਖ ਰੁਪਏ ਹੈ।
70 ਲੱਖ ਰੁਪਏ ਜੀ।
ਹਾਂਜੀ, ਹਾਂਜੀ।
ਅੱਛਾ, ਉਹਨਾਂ ਟਾਈਮਾਂ 'ਚ 50,000 ਚ ਤਿਆਰ ਹੋ ਗਈ ਸੀ।
ਹਾਂਜੀ, ਹਾਂ।
ਠੀਕ ਹੈ ਜੀ, ਸ਼ੁਕਰੀਆ ਜੀ।